ਜੇਲ੍ਹ 'ਚ ਨਸ਼ੇ ਦਾ ਕਾਰੋਬਾਰ, ਪੁਲਿਸ ਮੁਲਾਜ਼ਮ ਹੀ ਚਲਾ ਰਹੇ ਨਸ਼ੇ ਦਾ ਰੈਕੇਟ, ਫਿਲਮੀ ਸੀਨ ਰਾਹੀਂ ਹੁੰਦੀ ਹੈ ਅੰਦਰ ਤਸਕਰੀ। ਅਕਸਰ ਹੀ ਇਹ ਗੱਲਾਂ ਸੁਣੀਆਂ ਜਾਂਦੀਆਂ ਨੇ ਕਿ ਜੇਲ੍ਹ ਦੇ ਵਿੱਚ ਨਸ਼ਾ ਫੜਿਆ ਗਿਆ, ਜੇਲ੍ਹ ਦੇ ਵਿੱਚ ਮੋਬਾਈਲ ਫੜੇ ਗਏ ਤੇ ਇਸ ਦੇ ਵਿੱਚ ਕਈ ਪੁਲਿਸ ਮੁਲਾਜ਼ਮ ਵੀ ਨਾਮਜ਼ਦ ਹੁੰਦੇ ਨੇ, ਕਈ ਪੁਲਿਸ ਮੁਲਾਜ਼ਮਾਂ ਦੀ ਮਿਲੀ ਭੁਗਤ ਹੁੰਦੀ ਹੈ, ਤਾਂ ਹੀ ਅੰਦਰ ਨਸ਼ਾ ਪਹੁੰਚ ਪਾਉਂਦਾ ਹੈ। ਤੇ ਇਸੇ ਤਰ੍ਹਾਂ ਦਾ ਇੱਕ ਲੁਧਿਆਣਾ ਦੇ ਵਿੱਚ ਮਾਮਲਾ ਸਾਹਮਣੇ ਆਇਆ, ਲੁਧਿਆਣਾ ਦੀ ਕੇਂਦਰੀ ਜੇਲ੍ਹ ਦੇ ਵਿੱਚੋਂ, ਜਿੱਥੇ ਇੱਕ ਨਸ਼ੇ ਦੇ ਸੌਦਾਗਰਾਂ ਨੂੰ ਤੇ ਨਸ਼ੇ ਦਾ ਰੈਕੇਟ ਦਾ ਪਰਦਾਫਾਸ਼ ਹੋਇਆ। ਤੇ ਇਸ ਜਿਵੇਂ ਰਸਤੇ ਥਾਣੀ ਜਿਵੇਂ ਜੇਲ੍ਹ ਦੇ ਵਿੱਚ ਨਸ਼ਾ ਪਹੁੰਚਾਇਆ ਜਾਂਦਾ ਸੀ, ਉਹ ਜਿਹੜੀਆਂ ਤਰੀਕਾ ਹੈ, ਜਿਹੜਾ ਤਰੀਕਾ ਚ ਅਸੀਂ ਤੁਹਾਨੂੰ ਇਸ ਵੀਡੀਓ 'ਚ ਦੱਸਾਂਗੇ, ਤੁਸੀਂ ਵੀ ਸੁਣ ਕੇ ਹੈਰਾਨ ਹੋ ਜਾਓਗੇ ਕਿ ਇਹ ਫਿਲਮੀ ਸੀਨ ਦੇ ਵਿੱਚ ਤਾਂ ਲਗਾਤਾਰ ਅਸੀਂ ਕਈ ਵਾਰ ਦੇਖਦੇ ਹੀ ਹਾਂ, ਪਰ ਅਸਲ ਜ਼ਿੰਦਗੀ ਦੇ ਵਿੱਚ ਵੀ ਲੋਕ ਕਾਲੀ ਕਮਾਈ ਕਰਨ ਦੇ ਲਈ, ਖਾਸ ਕਰ ਪੁਲਿਸ ਮੁਲਾਜ਼ਮ ਜਿਨ੍ਹਾਂ ਦੀ ਤਨਖਾਹਾਂ ਲੱਖਾਂ ਲੱਖਾਂ ਰੁਪਏ ਹੁੰਦੀਆਂ ਨੇ, ਉਹ ਫਿਰ ਵੀ ਕਾਲੀ ਕਮਾਈ ਕਰਨ ਦੇ ਲਈ ਕਿਸ ਹੱਦ ਤੱਕ ਤੇ ਕਿਹੜੇ-ਕਿਹੜੇ ਤਰੀਕੇ ਅਪਣਾਉਂਦੇ ਨੇ। ਤਾਂ ਇਹ ਤੁਸੀਂ ਜਿਹੜੀ ਤਸਵੀਰ ਵੇਖ ਰਹੇ ਹੋ, ਇਹ ਹੱਥ ਦੇ ਵਿੱਚ ਬੋਰੀ ਦੇ ਵਿੱਚ ਇੱਕ LED ਲੈ ਕੇ ਨੌਜਵਾਨ ਜਾ ਰਿਹਾ ਹੈ, ਜਿਹਦੀ ਕਿ ਕੋਰਟ ਦੇ ਵਿੱਚ ਪੇਸ਼ੀ ਕਰਾਈ ਗਈ। ਇਹ ਉਸ ਵੇਲੇ ਦੀ ਤਸਵੀਰ ਹੈ। ਤੇ ਜਦੋਂ ਇਸ ਬਾਰੇ ਅਸੀਂ ਪਤਾ ਲਗਾਇਆ ਤਾਂ ਖੁਲਾਸਾ ਇਹ ਹੋਇਆ ਕਿ ਇਹ ਜਿਹੜੀ LED ਹੈ, ਇਸ ਦੇ ਵਿੱਚ ਬੋਰੀ ਦੇ ਵਿੱਚ ਉਸ LED ਦੇ ਵਿੱਚ ਚਿੱਟਾ ਪਾ ਕੇ ਉਸ LED ਨੂੰ ਖੋਲ੍ਹ ਕੇ ਉਹਦੇ ਵਿੱਚ ਮੋਬਾਈਲ ਤੇ ਉਸ ਦੇ ਨਾਲ ਨਸ਼ੀਲਾ ਸਮਾਨ ਉਹਦੇ ਵਿੱਚ ਰੱਖ ਕੇ ਜੇਲ੍ਹ ਦੇ ਅੰਦਰ ਭੇਜਿਆ ਜਾਂਦਾ ਸੀ, ਤਾਂ ਕਿ ਕਿਸੇ ਨੂੰ ਜ਼ਿਆਦਾ ਸ਼ੱਕ ਨਾ ਹੋਵੇ। ਚਾਹੇ ਜਿਹੜੀਆਂ LED ਮਸ਼ੀਨਾਂ ਹੁੰਦੀਆਂ ਨੇ ਜਾਂ ਕੁਝ ਵੀ ਹੁੰਦਾ, ਉਹ ਐਕਸਰਾ ਮਸ਼ੀਨ ਦੇ ਵਿੱਚ ਹੋ ਕੇ ਜਾਂਦੀਆਂ ਨੇ, ਪਰ ਫਿਰ ਵੀ ਜਿਹੜਾ ਇਹ ਰਸਤਾ ਅਪਣਾਇਆ ਗਿਆ, ਇਹ ਬਹੁਤ ਹੀ ਹੈਰਾਨੀਜਨਕ ਰਸਤਾ ਸੀ ਕਿ LED ਦੇ ਵਿੱਚ ਜੋ ਕਿ ਹੁਣ ਤੱਕ ਰਿਪੋਰਟ ਸਾਹਮਣੇ ਆਈ, 205 ਗ੍ਰਾਮ ਨਸ਼ੀਲਾ ਪਾਊਡਰ ਵਿੱਚ ਉਹਦੇ ਰੱਖ ਕੇ ਤੇ ਉਸ ਦੇ ਨਾਲ ਇੱਕ ਕੀਪੈਡ ਮੋਬਾਈਲ ਤੇ ਨਾਲ ਇੱਕ ਤਾਰ ਉਸ ਦੇ ਨਾਲ ਜੋੜ ਕੇ ਭੇਜਿਆ ਗਿਆ। ਤਾਂ ਇਸ ਦਾ ਖੁਲਾਸਾ ਜਦੋਂ ਹੋਇਆ ਤਾਂ ਸਾਰੇ ਹੈਰਾਨ ਰਹਿ ਗਏ ਕਿ ਇਸ ਦੇ ਪਿੱਛੇ ਆਖਿਰਕਾਰ ਸੀ ਕੌਣ। ਤੇ ਇਹ ਧੰਦੇ ਨੂੰ ਚਲਾ ਰਿਹਾ ਸੀ ਲੁਧਿਆਣਾ ਕੇਂਦਰੀ ਜੇਲ੍ਹ ਦਾ ਹੀ ਸਹਾਇਕ ਸੁਪਰੀਡੈਂਟ ਸੁਖਵਿੰਦਰ ਸਿੰਘ ਤੇ ਉਸ ਦੇ ਨਾਲ ਚਾਰ ਹੋਰ ਮੁਲਾਜ਼ਮ, ਜਿਨ੍ਹਾਂ ਨੂੰ ਇਸ ਦੀ ਜਦੋਂ ਭਨਕ CRPF ਨੂੰ ਲੱਗੀ, ਜਿਸ ਨੇ ਇਸ ਚੀਜ਼ ਨੂੰ ਜਦੋਂ ਚੈੱਕ ਕੀਤਾ ਤੇ ਉਸ ਨੂੰ ਕੁਝ ਲੱਗਿਆ ਕਿ ਇਸ ਦੇ ਵਿੱਚ ਕੁਝ ਤਾਂ ਗੜਬੜ ਹੈ, ਤੇ ਉਸ LED ਨੂੰ ਜਦੋਂ ਖੋਲ੍ਹਿਆ ਗਿਆ, ਉਹਦੇ ਵਿੱਚੋਂ ਇਹ ਚਿੱਟਾ ਬਰਾਮਦ ਹੋਇਆ, ਨਸ਼ੀਲਾ ਪਦਾਰਥ। ਤਾਂ ਹੁਣ ਇਹ ਸੁਖਵਿੰਦਰ ਸਿੰਘ ਜਿਹੜੇ ਸਹਾਇਕ ਸੁਪਰੀਡੈਂਟ ਜੇਲ੍ਹ ਦੇ ਸਨ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ, NDPS ਦਾ ਮਾਮਲਾ ਦਰਜ ਕਰ ਲਿੱਤਾ ਗਿਆ ਹੈ ਤੇ ਨਾਲ ਹੀ ਹੁਣ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਮਾਮਲਾ ਦਰਜ ਕਰ ਪੁਲਿਸ ਨੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਤੇ ਇੱਥੇ ਪੰਜਾਬ ਸਰਕਾਰ ਨੂੰ ਦੇਖਣ ਦੀ ਬਹੁਤ ਲੋੜ ਹੈ ਕਿ ਜਿਨ੍ਹਾਂ ਨੇ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਹੋਇਆ ਸੀ, ਜਿਹੜੇ ਕਿ ਕਿਸੇ ਦੋ ਚਾਰ ਪਰਚੇ ਜਿਸ ਛੋਟੇ ਜਿਹੇ ਤਸਕਰ ਦੇ ਜਾਂ ਫਿਰ ਜਿਹੜਾ ਕਿ ਗਲਤੀ ਦੇ ਨਾਲ ਉਸ ਸੰਗਤ ਵਿੱਚ ਪੈ ਗਿਆ, ਉਸ ਦੇ ਘਰ ਦੇ ਉੱਤੇ ਬੁਲਡੋਜ਼ਰ ਚੱਲ ਜਾਂਦਾ ਸੀ, ਕਿ ਹੁਣ ਪੰਜਾਬ ਸਰਕਾਰ ਜਾਂ punjab police ਆਪਣੇ ਹੀ ਪੁਲਿਸ ਮੁਲਾਜ਼ਮ ਦਾ ਘਰ ਢਾਏਗੀ, ਜਿਸ ਨੇ ਪਤਾ ਨਹੀਂ ਕਿੰਨੇ ਹੀ ਸਾਲਾਂ ਤੋਂ ਜੇਲ੍ਹ ਦੇ ਵਿੱਚ ਅੰਦਰ ਰਹਿ ਕੇ ਇਹ ਨਸ਼ੇ ਦਾ ਰੈਕੇਟ ਚਲਾਇਆ, ਕਿੰਨੇ ਹੀ ਨਸ਼ਾ ਸਪਲਾਈ ਕੀਤਾ, ਕਿੰਨੇ ਫੋਨ ਅੱਗੇ ਭੇਜੇ ਗਏ। ਇਸ ਤਰ੍ਹਾਂ ਦਾ ਰਸਤਾ ਤੁਸੀਂ ਖੁਦ ਸੋਚੋ, LED, ਇੱਕ LED TV ਦੇ ਵਿੱਚ ਨਸ਼ਾ ਰੱਖ ਕੇ ਭੇਜਣਾ ਤਾਂ ਉਸ ਬੰਦੇ ਦਾ ਦਿਮਾਗ ਤੇ ਉਸ ਬੰਦੇ ਦੀ ਤੁਸੀਂ ਕਹਿ ਲਓ ਕਿ ਸੋਚ ਕਿੱਥੇ ਤੱਕ ਹੋਵੇਗੀ ਕਿ ਜਿਹੜਾ ਬੰਦਾ ਇਸ ਤਰ੍ਹਾਂ ਦੇ ਨਸ਼ੇ ਦੀ ਤਸਕਰੀ ਕਰਦਾ ਆ ਰਿਹਾ। ਖੈਰ, ਹੁਣ ਇਹ ਮਾਮਲਾ ਸਾਹਮਣੇ ਆਇਆ ਤੇ ਹੁਣ ਇਸ ਦੇ ਵਿੱਚ ਦੇਖਣਾ ਹੋਵੇਗਾ ਕਿ ਪੰਜਾਬ ਸਰਕਾਰ, ਖਾਸ ਕਰ ਭਗਵੰਤ ਮਾਨ ਸਾਹਿਬ, ਇਸ ਦੇ ਉੱਤੇ ਕੀ ਐਕਸ਼ਨ ਲੈਂਦੇ ਨੇ ਕਿ ਆਖਿਰਕਾਰ ਪੂਰੇ ਦੇਸ਼ ਭਰ ਦੇ ਵਿੱਚ ਜੇਲ੍ਹਾਂ ਸਭ ਤੋਂ ਜ਼ਿਆਦਾ ਜੋ ਬਦਨਾਮ ਨੇ ਉਹ ਪੰਜਾਬ ਦੀਆਂ ਬਦਨਾਮ ਨੇ, ਜਿਨ੍ਹਾਂ ਦੇ ਵਿੱਚ ਪੰਜਾਬ ਦੇ ਵਿੱਚ ਅੰਦਰ ਜੇਲ੍ਹਾਂ ਦੇ ਗੈਂਗਵਾਰ, ਨਸ਼ਾ ਸਪਲਾਈ, ਮੋਬਾਈਲ, ਇਹ ਸਾਰੀ ਸਹੂਲਤਾਂ ਮਿਲਦੀਆਂ ਨੇ। ਖੈਰ, ਹੁਣ ਇਸ ਮਾਮਲੇ ਦੇ ਵਿੱਚ ਦੇਖਣਾ ਹੋਵੇਗਾ ਪੰਜਾਬ ਸਰਕਾਰ ਕੀ ਵੱਡੀ ਕਾਰਵਾਈ ਕਰਦੀ ਹੈ, ਕਿ ਇਸ ਸਹਾਇਕ ਸੁਪਰੀਡੈਂਟ ਨੂੰ ਸਸਪੈਂਡ ਕਰਕੇ ਜਾਂ ਉਸ ਨੂੰ ਨੌਕਰੀ ਤੋਂ ਬਰਖਾਸਤ ਕਰਕੇ ਉਸ ਦੇ ਉੱਤੇ ਕੋਈ ਕਾਰਵਾਈ ਕੀਤੀ ਜਾਂਦੀ ਹੈ ਜਾਂ ਫਿਰ ਨਹੀਂ। ਖਾਸ ਕਰ ਇਸ ਕ੍ਰਾਈਮ ਚਾਰਟ ਦੀ ਸਟੋਰੀ 'ਚ ਇੰਨਾ ਹੀ। ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।